ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਚਾਰ ਪਸ਼ੂ ਵਿਖਾਉਣ ਲੱਗੇ ਆ, ਜਿਨ੍ਹਾਂ ਦੇ ਵਿੱਚ ਤਿੰਨ ਝੋਟੀਆਂ ਤੇ ਇੱਕ ਤਾਜੀ ਸੂਈ ਬਿਲਕੁਲ ਗਿੱਲੇ ਨਾੜੂ ਤੇ ਬੱਚਾ ਵੈੜ। ਤੇ ਆਜੋ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ ਤੇ ਪੁੱਛਨੇ ਆ ਸਾਰੀ ਡਿਟੇਲ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ।
ਵਧੀਆ ਚਾਹੀਦਾ ਜੀ। ਤੇ ਹੋਰ ਸੁਣਾਓ?
ਬਸ ਠੀਕ ਆ।
ਤੇ ਆਪਣਾ ਨਾਮ ਤੇ ਐਡਰੈਸ?
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਤੇ ਫੋਨ ਨੰਬਰ?
Phone number 9041796782।
ਠੀਕ ਹੈ, ਤੇ ਮਨਜੋਤ ਆ ਚਾਰ ਪੀਸ ਲੈਣ ਤੇ ਆ?
ਹਾਂਜੀ, ਹਾਂਜੀ।
ਠੀਕ ਹੈ, ਤੇ ਕਿੱਧਰੋਂ ਸ਼ੁਰੂ ਕਰਨਾ ਆਪਾਂ?
ਗਾਇ ਤੋਂ ਕਰ ਲਓ।
ਵੈੜ ਤੋਂ ਇੱਧਰ ਆ ਲਾਗੇ। ਤੇ ਇਹ ਕਿੰਨਵਾਂ ਸੂਆ, ਦੂਜਾ ਸੂਆ ਏ?
ਐਤਕੀਂ ਦੂਜਾ ਸੂਆ ਸੂਈ ਜੀ।
ਲਓ ਵੀਰ ਜੀ, ਐਰਕੀ ਕੋਈ ਨਹੀਂ, ਵੱਛੀ ਵੀਰ ਜੀ ਵਿਖਾ ਦਿੰਨੇ ਆ।
ਮਗਰ ਵੱਛੀ ਵੇਖੋ ਕਿੱਡੀ ਸੋਹਣੀ।
ਤੇ ਕਿੰਨਾ ਬੋਲਾ ਇਹਦੇ ਥੱਲੇ?
ਇਹਦੇ ਥੱਲੇ 9-10 ਕਿਲੋ ਬੋਲਾ ਹੀ ਜੀ।
9-10 ਕਿਲੋ। ਠੀਕ ਆ, ਤੇ ਚਲੋ ਖੋਲ ਕੇ ਰਾਜੂ ਵੀਰ ਵਿਖਾ, ਫੇਰ ਕਰਦੇ ਆ ਗੱਲਬਾਤ। ਦੇਖੋ, ਥਣ ਦੀ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਤੇ ਬਾਕੀ ਉਦਾਂ ਵੀ ਬਹੁਤ ਚੰਗੀ ਵੈੜ ਆ, ਸਾਫ ਸੁਥਰੀ ਆ। ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਵਧੀਆ ਏ। ਮਨਜੋਤ ਵੀਰ, ਮਗਰ ਵੱਛੀ ਆ?
ਮਗਰ ਵੱਛੀ ਵੇਖੋ ਕਿੱਡੀ ਸੋਹਣੀ ਜੀ।
ਲਓ ਵੀਰ ਜੀ, ਮਗਰ ਵੀ ਇਹਦੇ ਵੱਛੀ ਜੇ।
ਦਿਖਾ ਦੇਨੇ ਵੱਛੀ।
ਇੱਕ ਮਿੰਟ, ਵਿਖਾ ਦਿੰਨੇ।
ਵੱਛੀ ਵੀ ਦਿਖਾ ਦਿਓ।
ਲਓ ਵੀਰ ਜੀ, ਆਹ ਵੱਛੀ ਜੇ, ਬਿਲਕੁਲ ਨਾੜੂ ਦੇ ਬੱਚਾ ਜੇ।
ਸੋਹਣੀ ਕਿੱਡੀ ਵੇਖੋ।
ਬਹੁਤ ਹੀ ਸੋਹਣੀ, ਹਾਂ।
ਨਿੱਕੀ ਜਿਹੀ।
ਬਿਲਕੁਲ, ਬਿਲਕੁਲ। ਤੇ ਆ ਜਾ ਮਨਜੋਤ ਵੀਰ, ਕਰੀਏ ਇਹਦੇ ਰੇਟ ਦੀ ਗੱਲਬਾਤ। ਤੇ ਮਨਜੋਤ ਵੀਰ, ਜੇ ਇਹਦੇ ਰੇਟ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ 42,000।
42,000? ਹਾਂਜੀ। ਹਾਂ ਨਾ ਕਿੰਨੇ ਦੀ?
ਲਾਸਟ 38,000 ਦੀ ਦੇਣਾ।
ਲਓ ਵੀਰ ਜੀ, ਹਾਂ ਨਾ ਹੀ 38,000 ਦੀ, 100 ਰੁਪਈਆ ਛੋਟ ਹੀ ਜੇ। ਠੀਕ ਆ। ਤੇ ਮਨਜੋਤ ਵੀਰ, ਇਹ ਝੋਟੀ ਜਿਹੜੀ ਭੋਡੀ ਆ?
ਵੇਖੋ ਭੋਡੀ ਝੋਟੀ।
ਹਾਂਜੀ।
ਹਾਂਜੀ, ਐਤਕੀਂ ਦੂਜਾ ਸੂਆ ਸੂਈ ਏ।
ਦੂਜਾ ਸੂਆ ਸੂਈ ਹੈ।
ਮਗਰ ਕੱਟੀ।
ਮਗਰ ਕੱਟੀ। ਕਿੰਨੇ ਦਿਨਾਂ ਦੀ ਸੂਈ ਆ?
8 ਦਿਨਾਂ ਦੀ ਸੂਈ ਜੋ।
8-9 ਦਿਨਾਂ ਦੀ ਸੂਈ ਹੈ। ਰਾਜੂ ਵੀਰ, ਇਹ ਵੀ ਖੋਲ।
ਥੱਲੇ ਬੋਲਾ, ਥੱਲੇ ਦੁੱਧ ਜੋ 10 ਤੋਂ ਪਲੱਸ ਹੀ।
10 ਕਿਲੋ ਹੋਊ ਲੀਟਰ?
10 ਕਿਲੋ ਦੀ ਆਪਾਂ ਗਾਰੰਟੀ ਚੁੱਕਦੇ ਹਾਂ।
ਲਓ ਵੀਰ ਜੀ, 10 ਕਿਲੋ ਦੀ ਭੋਡੀ ਝੋਟੀ ਦੀ ਗਾਰੰਟੀ ਜੇ, ਦੂਜਾ ਸੂਆ ਜੇ। ਤੇ ਬਾਕੀ ਥਣ ਲੇਵੇ ਦੀ ਵੀ ਬਹੁਤ ਹੀ ਸਾਫ਼ ਆ। ਮੋੜ ਲਓ ਰਾਜੂ ਵੀਰ।
ਤੇ ਮਨਜੋਤ ਵੀਰ।
ਹਾਂਜੀ।
ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦਾ ਮੁੱਲ ਕਰਦੇ 85,000।
85,000?
ਹਾਂਜੀ।
ਹਾਂ ਨਾ ਹੀ ਬਸ ਕਰਦੇ।
83,000 ਦੀ ਦੇ ਦਾਂਗੇ।
ਹੋਰ ਕਰਦੇ।
ਨਹੀਂ।
ਹਾਂ।
ਤੁਸੀਂ ਕਰ ਦਿਓ ਫਿਰ।
ਕਿੰਨੇ ਕਹਿਤਾ ਜੀ?
ਮੈਂ 83 ਦੀ ਕਿਹਾ।
ਚੱਲ 82.5 ਦੀ ਹੋ ਗਈ ਜੀ। ਲਓ ਵੀਰ ਜੀ।
ਲਾਸਟ 82 ਦੀ ਕਰ ਦੋਗੇ?
ਲਓ ਵੀਰ ਜੀ, 82,000 ਦੀ ਝੋਟੀ, ਬਹੁਤ ਹੀ ਸਿਰੇ ਦੀ ਝੋਟੀ ਏ।
ਵੇਖੋ, ਆਹ ਵੇਖੋ ਨੀ।
ਵੇਖੋ ਵੀਰ ਜੀ, ਟੌਪ ਦਾ ਨਗੀਨਾ ਜੇ।
ਕੱਟ ਤੇ ਮਣਕੀ ਅੱਖ।
ਟੇਢਾ ਕੱਟ ਤੇ ਮਣਕੀ ਅੱਖ।
ਵੇਖੋ।
ਵੇਖੋ ਵੀਰ ਜੀ, ਪੀਸ ਹੀ ਲਿਆਂਦਾ ਮਨਜੋਤ ਵੀਰ ਨੇ ਐਤਕੀਂ ਕੱਢ ਕੇ। ਰਾਜੂ ਵੀਰ, ਤੋਰ।
ਥਣ ਵੇਖੋ ਗੁਲਾਬੀ।
ਹਾਂ, ਥਣ ਗੁਲਾਬੀ। ਮਨਜੋਤ ਵੀਰ, ਉਹਦਾ ਬੱਚਾ ਆਹ ਆ? ਅੱਛਾ, ਆਹ ਆ। ਲਓ ਵੀਰ ਜੀ, ਆ ਜੇ ਉਹਦੀ ਕੱਟੀ ਜਿਹੜੀ ਤੁਹਾਨੂੰ ਖੋਲ੍ਹ ਕੇ ਵਿਖਾਈ, ਭੋਡੀ ਦੀ ਕੱਟੀ ਆ ਜੇ, ਬਿਲਕੁਲ ਤਾਜ਼ੀ ਆ। ਤੇ ਹਾਂਜੀ, ਹਾਂਜੀ।
ਭੋਡੀ ਦੀ? ਭੋਡੀ ਦੀ ਉਹ।
ਤੇ ਇਹਦੇ ਥੱਲੇ ਮਨਜੋਤ ਵੀਰ ਕਿੰਨਾ ਦੁੱਧ ਆ?
ਇਹਦੇ ਥੱਲੇ ਵੀ 10 ਤੋਂ ਪਲੱਸ ਵਾ ਇਹਦੀ।
ਲਓ ਵੀਰ ਜੀ।
ਇਹਦੀ ਸਾਨੂੰ ਜਿੰਨੇ ਦੀ ਵੀਰ ਗਰੰਟੀ ਕਹੂ ਚੁੱਕਾਂਗੇ।
ਅੱਛਾ, ਇਹਦਾ
ਐਡੀ ਸਲੱਗ ਹੈ, ਇਹਨੂੰ ਤਿੰਨ ਟਾਈਮ ਚੋ ਲਓ ਭਾਵੇਂ।
ਅੱਛਾ, ਐਡੀ ਠੰਡੀ ਸੀਲ ਝੋਟੀ ਆ। ਲਓ ਵੀਰ ਜੀ, ਪੂਰੀ ਨਸਲ 'ਚ ਜੇ ਤੇ ਪੰਜ ਕਲਿਆਣੀ ਜੇ।
ਹਾਂਜੀ।
ਵੇਖੋ।
ਮੱਥਾ ਵਿਖਾਓ ਇਹਦਾ, ਟੇਢੇ ਕੱਟ।
ਲਓ ਵੀਰ ਜੀ, ਟੇਢਾ ਕੱਟ ਜੇ। ਵੇਖੋ, ਟੇਢੇ ਕੱਟ ਵਾਲੀ ਝੋਟੀ ਆ।
ਏਦਾਂ ਦੀ ਖਲ ਵਾਲੀਆਂ ਬੋਰੀਆਂ ਦੀ ਹੁੰਦੀ ਜੀ।
ਹਾਂ, ਖਲ ਵਾਲੀਆਂ ਬੋਰੀਆਂ ਤੇ ਮਨਜੋਤ ਵੀਰ ਕਹਿੰਦਾ ਹੁੰਦੀ ਜੇ। ਠੀਕ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਮਨਜੋਤ ਵੀਰ, ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ
15-20 ਦਿਨਾਂ ਦੀ ਹੋਊ। ਲਓ ਵੀਰ ਜੀ।
ਹਾਂਜੀ।
ਤੇ ਇਹਦਾ ਵੀ ਬੱਚਾ ਤੁਹਾਨੂੰ ਵਿਖਾ ਦਿੰਦੇ ਆ। ਆਹ ਇਹਦਾ ਬੱਚਾ ਜੇ। ਇਹ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਹਾਂਜੀ। ਇਹਦਾ ਮੁੱਲ ਕਰਦੇ ਆ 92,000।
92,000? ਹਾਂ ਨਾ ਕਰ।
ਹਾਂ ਨਾ ਲਾਸਟ।
ਹਾਂਜੀ।
90,000 ਦੀ।
ਲਓ ਵੀਰ ਜੀ, 90,000 ਦੀ ਹਾਂ ਨਾ ਜੇ। ਬਹੁਤ ਹੀ ਚੰਗੀ ਝੋਟੀ, ਵੱਡੀ ਝੋਟੀ, ਨਿੱਕੇ ਮੁੱਲ ਜੇ ਮਨਜੋਤ ਵੀਰ ਦੇ। ਤੇ ਮਨਜੋਤ ਵੀਰ, ਆਹ ਸੂਣ ਵਾਲੀ ਕਿ ਸੂਈ ਆ?
ਸੂਣ ਵਾਲੀ ਜੀ।
ਲਓ ਵੀਰ ਜੀ, ਸੂਣ ਵਾਲੀ ਝੋਟੀ ਜੇ। ਤੇ ਰਾਜੂ ਵੀਰ, ਖੋਲ੍ਹ ਕੇ ਵਿਖਾ। ਬਹੁਤ ਹੀ ਚੰਗੀ, ਨਿੱਕੇ ਸਿੰਗ ਦੀ ਤੇ ਥਣ ਭਾਂਡੇ ਦੀ ਬਹੁਤ ਹੀ ਸਾਫ਼ ਆ, ਵੇਖੋ।
ਚੱਡਾ ਪੈਰ
ਪੈਰ ਰੱਖ ਕੇ ਚੜ੍ਹਨ ਵਾਲਾ ਚੱਡਾ ਡਈ ਬਣਾਉਣਾ। ਬਿਲਕੁਲ, ਬਿਲਕੁਲ ਮਨਜੋਤ ਵੀਰ, ਸਹੀ ਗੱਲ ਆ ਤੇਰੀ। ਲਾਇਆ ਰਾਜੂ ਵੀਰ। ਲਓ ਵੀ ਜੀ, ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਵਧੀਆ ਏ। ਤੇ ਬਾਕੀ ਕੱਦ ਵਜਨ ਵਾਲੀ ਤੇ ਜਾਤ ਨਸਲ ਵਾਲੀ ਆ ਝੋਟੀ। ਮਨਜੋਤ ਵੀਰ, ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਆ 12-13 ਕਿਲੋ ਚਵਾਊਗੀ।
ਲਓ ਵੀਰ ਜੀ, 12-13 ਕਿਲੋ ਵੀਰ ਕਹਿੰਦਾ ਚਵਾਈ ਜਾਊਗੀ।
ਆਪਾਂ ਲੋਕਾਂ ਵਾਂਗੂ ਝੂਠ ਨਹੀਂ ਮਾਰਨਾ, 15-16 ਕਿਲੋ।
ਅੱਛਾ।
ਜਿੰਨਾ ਚਵਾ ਸਕਦੀ ਆਪਾਂ ਓਨਾ ਹੀ ਦੱਸਦੇ ਆ।
ਬਿਲਕੁਲ, ਚਲੋ ਮਨਜੋਤ ਵੀਰ, ਵੀਰ ਵੀ ਸਿਆਣੇ ਆ ਵੀਡੀਓ ਵੇਖਣ ਵਾਲੇ, ਹੈਂ।
ਸੇਵਾ ਕਰੂਗਾ, ਸੇਵਾ ਦਾ ਤੇ ਬਾਅਦ ਦੁੱਧ ਆ।
ਬਿਲਕੁਲ ਬਿਲਕੁਲ। ਤੇ ਮਨਜੋਤ ਵੀਰ, ਇਹਦੇ ਮੁੱਲ ਦੀ ਗੱਲ ਕਰੀਏ?
ਇਹਦਾ ਮੁੱਲ ਤੇ ਆਪਾਂ ਕਰਦੇ ਆ 88,000।
88,000?
ਹਾਂਜੀ।
ਹਾਂ ਨਾ?
85,000 ਦੀ ਦੇਣੀ।
ਹੋਰ ਕਰ ਦਈਏ?
ਹੋਰ ਕਰ ਦਈਏ, ਕਰ ਦੋ ਆਪ ਹੀ।
ਮਨਜੋਤ ਵੀਰ, ਛੱਡ ਦਈਏ 1000 ਤੋਂ ਹੋਰ?
ਕੋਈ ਨਹੀਂ ਦੇਣਾ।
ਲਓ ਵੀਰ ਜੀ, 84,000 ਦੀ ਵੀਰ ਕਹਿੰਦਾ ਜੀ।
ਮੈਂ ਇੱਕ ਗੱਲ ਕਹਿਣੀ ਆ। ਹਾਂਜੀ। ਉਦੋਂ ਜਿਹੜੀ ਬੂਰੀ ਝੋਟੀ ਨਹੀਂ ਪਾਈ ਘਰ ਦੀ, ਉਹ ਆਪਾਂ ਉਦਾਂ ਹੀ ਪਾ ਦੀ, ਪੂਣੀ ਨਹੀਂ ਚਾਹੀਦੀ।
ਹਾਂਜੀ। ਅੱਛਾ।
ਇੰਨੇ ਫੋਨ ਆਏ, ਕਈ ਵੀ ਨਾਰਾਜ਼ ਹੀ ਹੋ ਗਏ ਵਿੱਚ ਤੇ।
ਬੜੇ ਜ਼ਿਆਦਾ ਨਾਰਾਜ਼ ਮਨਜੋਤ ਵੀਰ ਹੋਏ ਆ। ਹੁਣ ਵੀ ਦੋ ਵੀਰ ਆਏ ਆਪਣੇ ਕੋਲ ਵੈੜ ਲੈਣ, ਉਹ ਤੂੰ ਟਿਊਸ਼ਨ ਤੇ ਗਿਆ ਹੈ ਨਾ?
ਹਾਂਜੀ, ਹਾਂਜੀ।
ਹੁਣ ਵੀ ਕਹਿਣ ਡੇ, ਕਹਿੰਦੇ ਮਨਜੋਤ ਨੂੰ ਉਡੀਕ ਕੇ ਤੈਨੂੰ ਗਏ ਆ। ਕਹਿੰਦੇ ਝੋਟੀ ਮੈਂ ਵੀ ਉਹਨੇ ਨਹੀਂ ਦੇਣੀ ਝੋਟੀ, ਉਹਨੇ ਸਪੈਸ਼ਲ ਘਰ ਵਾਸਤੇ ਲਿਆਂਦੀ ਬੂਰੀ ਝੋਟੀ।
ਹੁਣ ਜਿਹੜਾ ਡੰਗਰ ਘਰ ਰੱਖਿਆ ਕਰਨਾ, ਉਹਦੀ ਵੀਡੀਓ ਨਹੀਂ ਪਾਈ।
ਹਾਂ, ਬਿਲਕੁਲ ਬਿਲਕੁਲ। ਪਤਾ ਕਿਉਂ?
ਫੋਨ ਬੜੇ ਆਉਂਦੇ, ਭੈਣ ਭਰਾ ਨਾਰਾਜ਼ ਹੁੰਦੇ।
ਨਾਰਾਜ਼ ਹੁੰਦੇ, ਹਾਂ ਬਿਲਕੁਲ। ਕਈ ਵੀਰ ਮੈਨੂੰ ਕਹਿੰਦੇ ਕੋਈ ਨਹੀਂ ਮਨਜੋਤ ਨਾਲ ਗੱਲ ਕਰਾਓ, ਅਸੀਂ ਮੰਨ ਲਓ ਆਪੇ ਉਹਨੂੰ ਮਨਾ ਲੈਂਦੇ ਆ। ਤੇ ਬਾਕੀ ਮਨਜੋਤ ਵੀਰ, ਇੱਕ ਗੱਲ ਤੁਸੀਂ ਕਹਿੰਦੇ ਜੇ ਵੀ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਲੈਣਾ ਏ, ਉਹ ਸਾਰੇ ਪੈਸੇ ਪਾਊਗਾ।
ਸਾਰੇ ਪੈਸੇ ਪਾਓ।
ਹਾਂ, ਸਾਰੇ ਪੈਸੇ ਪਾਊਗਾ ਤੇ ਫੇਰ ਕਿਸੇ ਦੇ ਘਰ ਪਸ਼ੂ ਜਾਣਾ ਜੇ। ਇਹ ਨਾ ਵੀਰ 10,000 ਪਾ ਕੇ ਕਹਿੰਦੇ ਤੁਹਾਨੂੰ ਇੱਥੋਂ ਹਾਂ, ਘਰ ਇਹ ਨਹੀਂ ਜੇ ਕੰਮ, ਪਸ਼ੂ ਦੀ ਗਰੰਟੀ ਸਾਡੀ ਆ।
ਆਓ, ਘਰ ਆ ਜਾਓਗੇ ਪੈਸੇ।
ਠੀਕ ਹੈ ਮਨਜੋਤ ਵੀਰ?
ਘਰ ਪੁੱਜੂਗਾ।
ਉਹ ਅਗਲੇ ਦੇ ਘਰ ਪੁੱਜੂਗਾ, ਉਹ ਗਰੰਟੀ ਆਪਣੀ ਫੁੱਲ। ਤੇ ਜੇ ਨਾ ਪੁੱਜੂਗਾ ਤੇ ਆਪਾਂ ਡਬਲ ਪੈਸੇ ਦੇਣ ਨੂੰ ਤਿਆਰ ਆ। ਠੀਕ ਆ, ਬਹੁਤ। ਤੇ ਹੋਰ ਮਨਜੋਤ ਵੀਰ ਕੁਝ ਕਹਿਣਾ ਚਾਹੁੰਦਾ?
ਹੋਰ ਬਸ ਸੂਈ ਡੰਗਰ ਦੀ ਤਸੱਲੀ ਕਰਕੇ ਖੜੋ, ਜਦੋਂ ਚੈੱਕ ਪਾਸ।
ਤੇ ਮਨਜੋਤ ਵੀਰ, ਵੀਡੀਓ 'ਚ ਕਿਉਂ ਦੋ ਦੋ ਤਿੰਨ ਦਿਨ ਲੱਗ ਜਾਂਦੇ?
ਉਹ ਡੰਗਰ ਹੀ ਵਿਕ ਜਾਂਦੇ ਆ ਪਰਸੋਂ।
ਅੱਜ ਕਿੰਨੀਆਂ, ਤਿੰਨ ਕਿ ਚਾਰ ਗਈਆਂ?
ਅੱਜ ਤਿੰਨ ਚਾਰ ਆ, ਦੋ ਬੂਰੀਆਂ ਵੀ ਗਈਆਂ ਜੀ।
ਅੱਜ ਦੋ, ਹਾਂ, ਦੋ ਬੂਰੀਆਂ ਜਿਹੜੀਆਂ ਲਿਆਂਦੀਆਂ ਹਾਂ, ਬਹੁਤੀਆਂ ਬੰਬ।
ਉਹ ਬੰਬ ਕੇ। ਕੁੰਡੀਆਂ ਚ।
ਹਾਂ, ਉਹ ਚਲ ਗਈਆਂ ਇੱਧਰ ਡੇਰੇ?
ਹਾਂਜੀ, ਡੇਰੇ ਗਈਆਂ ਜੋ।
ਹਾਂ,
ਤੇ ਇੱਕ ਮੋਰਾ ਦੀ ਗਈ ਜੋ।
ਹਾਂਜੀ, ਹਾਂਜੀ।
ਰਮਦਾਸ।
ਰਮਦਾਸ ਕੇ। ਚਲੋ, ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਵੇਖਣ ਲਈ।
ਇੱਕ ਗਾਈ ਵੀ, ਉਹ ਵੀ ਚਲ ਗਈ ਜੋ।
ਹਾਂਜੀ, ਉਹ ਵੀ ਵੈੜ ਵੀ ਚਲ ਗਈ ਹੈ। ਬਹੁਤ ਬਹੁਤ ਧੰਨਵਾਦ। ਸਾਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।